ਕਿ ਪੰਜਾਬ ਫਿਲਮ ਇੰਡਸਟਰੀ ਦਾ ਬੜਾ ਚਰਚਿਤ ਚਿਹਰਾ ਹੈ, ਬੜੇ ਵਧੀਆ ਤੇ ਇੱਕ ਸਿਆਣਪ ਦੀ ਮਿਸਾਲ ਹੈ। ਪੰਜਾਬੀ ਫਿਲਮਾਂ 'ਚ ਵੀ ਅਸੀਂ ਉਹਨਾਂ ਦਾ ਜੋ ਰੋਲ ਵੇਖਦੇ ਹਾਂ, ਉਹ ਬੜਾ ਸੋਹਣਾ ਹੁੰਦਾ ਹੈ, ਸੇਧ ਦੇਣ ਵਾਲਾ ਹੁੰਦਾ। ਸਾਡੇ ਨਾਲ ਨੇ malkit raune ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਰੌਣੀ ਸਾਹਿਬ, ਸਵਾਗਤ ਹੈ ਤੁਹਾਡਾ on air ਤੇ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਔਰ on air ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲਾ ਸਵਾਲ ਮੇਰਾ, ਅੱਜ ਨਵਾਂ ਸਾਲ ਦਾ ਆਗਾਜ਼ ਹੋਇਆ, ਪਹਿਲਾ ਦਿਨ ਹੈ। ਜੇਕਰ ਅਸੀਂ ਗੱਲ ਜਿਸ ਤਰੀਕੇ ਨਾਲ ਕਿਸਾਨ ਅੰਦੋਲਨ ਚੱਲ ਰਿਹਾ ਹੈ, ਪੱਚੀ ਤਾਰੀਖ ਤੋਂ ਕਿਸਾਨ ਪੰਜਾਬ ਤੋਂ ਚੱਲੇ ਹੈ, ਅੱਜ ਇੱਥੇ ਡਟੇ ਆ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਇਹਦੇ ਵਿੱਚ ਜਿਹੜੀਆਂ ਕਈ ਜਾਨਾਂ ਵੀ ਗਵਾ ਚੁੱਕੇ ਆ, ਕਈ ਕੁਰਬਾਨੀਆਂ ਵੀ ਅਸੀਂ ਕਹੀਏ ਹੋ ਚੁੱਕੀਆਂ। ਕੀ ਲੱਗਦਾ ਕਿ ਜਿਹੜੀ ਸਰਕਾਰ ਹੈ ਇਸ ਵਕਤ, ਉਹਨੂੰ ਉਹ ਭੋਰਾ ਵੀ ਉਹ ਤਰਸ ਨਹੀਂ ਆ ਰਿਹਾ, ਉਹਨੂੰ ਭੋਰਾ ਵੀ ਸੋਚ ਨਹੀਂ ਆ ਰਹੀ ਕਿ ਮੇਰੇ ਦੇਸ਼ ਦੇ ਕਿਸਾਨ ਹੈ, ਮੇਰੇ ਲੋਕ ਹੈ, ਤੇ ਅੱਜ ਇਹਨਾਂ ਨੂੰ ਇੰਨਾ ਜਿਹੜਾ ਰੋਲਣ ਤੇ ਮਜਬੂਰ ਕੀਤਾ ਜਾ ਰਿਹਾ?
ਦੇਖੋ, ਤਾਨਾਸ਼ਾਹ ਸਰਕਾਰ ਹੈ, ਜ਼ਬਰ ਕਰ ਰਹੀ ਹੈ ਸਰੀਰਕ ਤੌਰ ਤੇ ਵੀ, ਕਦੇ ਪਾਣੀ ਦੀਆਂ ਬੁਛਾੜਾਂ, ਕਦੇ ਲਾਠੀ ਚਾਰਜ, ਮਾਨਸਿਕ ਤੌਰ ਤੇ ਵੀ ਕਦੇ ਸਾਨੂੰ ਅੱਤਵਾਦੀ, ਖਾਲਿਸਤਾਨੀ, ਮਾਓਵਾਦੀ ਕਹਿ ਕੇ, ਤੇ ਕਦੇ ਇਹ ਕਹਿ ਕੇ ਕਿ ਇਹਨਾਂ ਨੂੰ ਫੰਡਿੰਗ ਕਿੱਥੋਂ ਹੁੰਦੀ ਹੈ, ਪਾਕਿਸਤਾਨ ਤੋਂ, ਚਾਈਨਾ ਤੋਂ ਫੰਡਿੰਗ ਹੁੰਦੀ ਹੈ। ਸੋ ਇਹ ਮੈਂ ਸਮਝਦਾ ਇਹ ਰਿਲੇਟ ਕਰਦਾ ਸਾਡੀ ਹਿਸਟਰੀ ਦੇ ਨਾਲ। ਪੋਹ ਦਾ ਮਹੀਨਾ ਜਿਹੜਾ ਚੱਲ ਰਿਹਾ ਹੈ, ਅਸੀਂ ਪੰਜਾਬ ਦੇ ਵਿੱਚ ਸ਼ਹੀਦੀ ਜੋੜ ਮੇਲੇ ਮਨਾਉਂਦੇ ਹਾਂ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਲਾਸਾਨੀ ਕੁਰਬਾਨੀ ਯਾਦ ਕਰਦੇ ਹਾਂ, ਮਾਤਾ ਗੁਜਰੀ ਜੀ ਨੂੰ ਯਾਦ ਕਰਦੇ ਹਾਂ। ਉਹ ਸਮਾਂ ਵੀ ਇੱਕ ਸਮਾਂ ਸੀ ਜਦੋਂ ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ, ਜਿਹੜੇ ਛੋਟੇ ਸਾਡੇ ਸਾਹਿਬਜ਼ਾਦੇ ਸੀ ਫਤਿਹਗੜ੍ਹ ਸਾਹਿਬ ਚ ਨੀਹਾਂ ਚਿਣੇ ਗਏ, ਜ਼ਬਰ ਦਾ ਜਿਹੜਾ ਮੁਕਾਬਲਾ ਉਹ ਸਬਰ ਨਾਲ ਕੀਤਾ। ਸੋ ਇੱਥੇ ਵੀ ਇਹੀ ਹੈ, ਇੱਥੇ ਵੀ ਸਰਕਾਰ ਜ਼ਬਰ ਕਰ ਰਹੀ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਹੋ ਰਿਹਾ ਹੈ। ਇਹ ਕਿਤੇ ਨਾ ਕਿਤੇ ਹਿਸਟਰੀ ਸਾਨੂੰ ਦੁਬਾਰਾ ਯਾਦ ਆ ਰਹੀ ਹੈ। ਦੂਜੀ ਗੱਲ ਇਹ ਹੈ, ਇਹ ਉਹੀ ਸੜਕਾਂ ਨੇ ਜਿਨ੍ਹਾਂ ਸੜਕਾਂ ਦੇ ਉੱਤੇ ਕਦੇ ਗੁਰੂ ਅਰਜਨ ਦੇਵ ਜੀ ਚੱਲ ਕੇ ਦਿੱਲੀ ਆਉਂਦੇ ਨੇ ਸ਼ਹਾਦਤ ਦੇਣ ਲਈ, ਕਦੇ ਗੁਰੂ ਤੇਗ ਬਹਾਦਰ ਜੀ ਆਉਂਦੇ ਨੇ ਇਹਨਾਂ ਲੋਕਾਂ ਦੂਜੇ ਲੋਕਾਂ ਦੇ ਧਰਮਾਂ ਨੂੰ ਬਚਾਉਣ ਦੇ ਲਈ, ਮਨੁੱਖਤਾ ਨੂੰ ਬਚਾਉਣ ਦੇ ਲਈ। ਮਤਲਬ ਧਰਮਾਂ ਧਰਮਾਂ ਦੀ ਤਾਂ ਗੱਲ ਛੱਡੋ ਤੁਸੀਂ, ਧਰਮ ਤਾਂ ਛੋਟੀ ਚੀਜ਼ ਹੋ ਗਈ ਬਹੁਤ, ਮਨੁੱਖਤਾ ਨੂੰ ਬਚਾਉਣ ਦੀ ਗੱਲ ਕਰਦੇ ਨੇ ਇੱਥੇ ਆ ਕੇ।
ਮਨੁੱਖਤਾ ਦਾ, ਹਾਂ, ਮਨੁੱਖਤਾ ਨੂੰ ਬਿਲਕੁਲ।
ਇਹੀ ਸੜਕਾਂ ਨੇ ਜਿਨ੍ਹਾਂ ਦੇ ਉੱਤੋਂ ਬਾਬਾ ਬੰਦਾ ਸਿੰਘ ਬਹਾਦਰ ਮਹਾਰਾਸ਼ਟਰ ਤੋਂ ਤੁਰਦਾ ਹੈ, ਇਹਨਾਂ ਸੜਕਾਂ ਤੋਂ ਲੰਘ ਕੇ ਸਰਹੰਦ ਜਾਂਦਾ ਹੈ, ਸਮਾਣੇ ਜਾਂਦਾ ਹੈ, ਸਢੌਰੇ, ਸੋ ਇਹ ਚੱਪੜ ਚਿੜੀ ਜਾਂਦਾ ਹੈ, ਉੱਥੋਂ ਤੁਰਦਾ ਤੇ ਜਦੋਂ ਇੱਥੋਂ ਲੰਘਦਾ ਤਾਂ ਉਹਦੇ ਮਗਰ ਇੱਕ ਪੂਰੀ ਫੌਜ ਹੁੰਦੀ ਹੈ। ਇਹੀ ਉਹ ਸੜਕਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਬੰਦੀ ਬਣਾਏ ਜਾਂਦੇ, ਇਹਨਾਂ ਸੜਕਾਂ ਦੇ ਉੱਤੇ, ਇਹ ਸੜਕਾਂ ਗਵਾਹ ਨੇ, ਇਹ ਸੜਕਾਂ ਗਵਾਹ ਨੇ ਕਿ ਇੱਥੋਂ ਕੀ ਹੋਇਆ, ਕੀ ਲੰਘਿਆ। ਇਹਨਾਂ ਸੜਕਾਂ ਦੇ ਉੱਤੋਂ ਸਾਡੇ ਗਦਰੀ ਬਾਬੇ ਲੰਘੇ, ਜਿਨ੍ਹਾਂ ਨੂੰ ਫਾਹੇ ਲਾ ਲਾ ਕੇ ਨਾ ਦਰਖਤਾਂ ਦੇ ਨਾਲ ਫਾਹੇ ਲਾਇਆ ਗਿਆ ਉਸ ਸਮੇਂ ਦੀ ਸਰਕਾਰ ਵੱਲੋਂ। ਸੋ ਇਹੀ ਉਹ ਸੜਕਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਲੋਕ ਮਹੀਨੇ ਤੋਂ ਉੱਪਰ ਹੋ ਕੇ ਬੈਠਿਆਂ ਨੂੰ ਸਾਡੇ ਪੰਜਾਹ ਦੇ ਕਰੀਬ ਜਿਹੜੇ ਸਾਡੇ ਕਿਸਾਨ ਨੇ ਉਹ ਇਸ ਦੁਨੀਆ ਤੋਂ ਚਲੇ ਗਏ। ਹੁਣ ਜਦੋਂ ਅਸੀਂ ਹੋਰ ਦਸਾਂ ਵੀਹਾਂ ਸਾਲਾਂ ਨੂੰ, ਤੀਹਾਂ ਪੱਚੀਆਂ ਸਾਲਾਂ ਜੇ ਜਿਉਂਦੇ ਜਾਗਦੇ ਰਹੇ, ਇਹਨਾਂ ਸੜਕਾਂ ਤੋਂ ਲੰਘਾਂਗੇ, ਅਸੀਂ ਆਪਣੇ ਪੁੱਤ ਪੁੱਤ ਦੋਹਤਿਆਂ ਨੂੰ ਕਹਾਂਗੇ ਕਿ ਗੱਡੀ ਰੋਕੋ, ਅਸੀਂ ਇੱਥੇ ਬੈਠੇ ਹੁੰਦੇ ਸੀ।
ਹੁਣ ਲੋਕ ਕਹਿੰਦੇ ਨੇ, ਪਰ ਮੈਂ ਸਮਝਦਾ ਇਹਨਾਂ ਸੰਘਰਸ਼ਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਹੈ, ਅਸੀਂ ਜਿਹੜੀ ਬਾਬੇ ਨਾਨਕ ਦੀ ਕਿਰਤ ਦੀ ਗੱਲ ਕਰਦੇ, ਖੇਤਾਂ ਦੀ ਗੱਲ ਕਰਦੇ ਹਾਂ, ਅਸੀਂ ਉਹਨਾਂ ਦੀ ਗੱਲ ਕਰਨ ਤੇ ਇੱਥੇ ਆਈ ਆਏ ਹਾਂ, ਪਰ ਜਿਹੜੀ ਵੱਡੀ ਗੱਲ ਹੋਈ ਹੈ, ਸਾਡੀ ਭਾਈਚਾਰਕ ਸਾਂਝ ਜਿਹਦਾ ਕੋਈ ਮੁੱਲ ਨਹੀਂ, ਉਹ ਸਾਨੂੰ ਵਾਪਸ ਮਿਲੀ ਹੈ।
ਮੁੱਲ
ਬੇਮੁੱਲੀ ਚੀਜ਼ ਸਾਨੂੰ ਵਾਪਸ ਮਿਲ ਗਈ। ਅੱਜ ਯੂਪੀ ਵਾਲੇ, ਹਰਿਆਣੇ ਵਾਲੇ, ਰਾਜਸਥਾਨ ਵਾਲੇ ਸਾਰੇ ਬੈਠੇ ਨੇ, ਲੋਕ ਇਕੱਠੇ ਬੈਠੇ ਨੇ।
ਸਾਰੇ ਸੂਬਿਆਂ ਦੇ
ਉਹਨਾਂ ਨੂੰ ਕੋਈ ਨਹੀਂ ਪੁੱਛਦਾ ਕਿ ਤੇਰੀ ਜਾਤ ਕੀ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਤੇਰਾ ਧਰਮ ਕੀ ਹੈ। ਅਸੀਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕੋਈ ਕੋਈ ਸਤਯੁਗੀ ਸਮਾਂ ਹੁੰਦਾ ਸੀ, ਸਤਯੁਗੀ ਸਮਾਂ, ਆਹ ਸਤਯੁਗੀ ਸਮਾਂ
ਅਸੀਂ ਅਸੀਂ ਤੁਹਾਡੀ ਗੱਲ ਤੁਹਾਡੀ ਗੱਲ ਵਿੱਚ ਅਸੀਂ ਦੇਖਦੇ ਹਾਂ, ਅਸੀਂ ਵੀ ਲੰਘਦੇ ਹਾਂ, ਜਿਹਦੀ ਮਰਜ਼ੀ ਜਿਹੜਾ ਮਰਜ਼ੀ ਟਰਾਲੀ ਚੋਂ ਸਮਾਨ ਚੱਕ ਲੇ, ਜਿੱਥੋਂ ਮਰਜ਼ੀ ਜੋ ਮਰਜ਼ੀ ਮੰਗ ਲੇ, ਕੋਈ ਜਵਾਬ ਹੀ ਨਹੀਂ ਦਿੰਦਾ। ਇਹ ਤੁਹਾਡੀ ਗੱਲ ਵਿੱਚ ਹੀ ਹੈ।
ਕੋਈ ਜਵਾਬ। ਦੇਖੋ, ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਕੋਈ ਜੋੜ ਮੇਲਾ ਹੈ ਜਾਂ ਕੋਈ ਪਜਾਨੇ ਭੀੜ ਹੈ ਬਾਜ਼ਾਰ 'ਚ, ਕਿਸੇ ਦੇ ਮੋਢੇ ਨਾਲ ਮੋਢਾ ਵੱਜ ਗਿਆ, ਅੱਖਾਂ ਕੱਢਦੇ ਬੰਦੇ, ਹਾਂ ਓਏ ਤੈਨੂੰ ਦਿਖਦਾ ਨਹੀਂ ਤੈਨੂੰ?
ਹੂੰ ਹਾਂਜੀ,
ਇੱਥੇ ਬੰਦੇ ਦਾ ਕੋਈ ਪੈਰ ਦੱਬਿਆ ਗਿਆ, ਬਾਈ ਜੀ ਮਾਫ ਕਰਿਓ, ਸੌਰੀ, ਤੁਹਾਨੂੰ ਲੱਗਿਆ ਤਾਂ ਨਹੀਂ, ਮੈਂ ਕੁਛ ਕਰਾਂ, ਤੁਹਾਨੂੰ ਕੀ ਚਾਹੀਦਾ? ਮਤਲਬ ਕਿੱਡੀ ਕਮਾਲ ਦੀ ਗੱਲ ਹੈ। ਉਹ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੀ ਮੈਂ ਵੱਡੀ ਗੱਲ ਕਰਨੀ ਚਾਹੁੰਦਾ ਕਿ ਮੈਂ ਸਾਡੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੋ ਮਹੀਨੇ ਪਹਿਲਾਂ ਪੰਜਾਬ ਵਿੱਚ ਬੈਠ ਬਿਠਾ ਕੇ ਲੋਕਾਂ ਦੀ ਸਕੂਲਿੰਗ ਕੀਤੀ,
ਸਕੂਲਿੰਗ ਕੀਤੀ,
ਉਹਨਾਂ ਪੱਥਰਾਂ ਦੇ ਉੱਤੇ, ਰੇਲ ਪੱਟੀਆਂ ਦੇ ਉੱਤੇ ਤੇ ਉਹਨਾਂ ਟੋਲ ਪਲਾਜ਼ਿਆਂ ਦੇ ਉੱਤੇ ਸਕੂਲਿੰਗ ਹੋਈ ਲੋਕਾਂ ਦੀ। ਇਹ ਸੰਘਰਸ਼ ਤਾਂ ਇੰਨਾ ਕਾਮਯਾਬ ਹੋਇਆ ਕਿਉਂਕਿ ਲੋਕ ਸਕੂਲਿੰਗ ਕਰ ਕਲਾਸਾਂ ਲਾ ਕੇ ਆਏ ਨੇ ਉੱਥੇ, ਲੋਕਾਂ ਨੇ ਕਲਾਸਾਂ ਲਾਈਆਂ, ਲੋਕਾਂ ਨੇ ਸਮਝਿਆ ਗੱਲ ਕੀ ਹੈ। ਇੱਕ ਬਿਲਕੀ ਨੇ ਅੱਜ ਪੱਤਰਕਾਰ, ਤੁਸੀਂ ਕਿਸੇ ਬਜ਼ੁਰਗ ਨੂੰ, ਮਾਈ ਭਾਈ ਨੂੰ ਪੁੱਛ ਲਓ ਵੀ ਕੀ ਗੱਲ ਹੈ, ਉਹ ਜਦੇ ਕਹਿ ਦੂਗਾ ਕਿ ਅਸੀਂ ਇਸ ਮਸਲੇ ਲਈ ਬੈਠੇ ਇੱਥੇ, ਵੀ ਸਾਨੂੰ ਸਮਝ ਆ ਗਈ।
ਸਮਝ ਆ ਗਈ ਹੈ। ਜਿਹੜੇ ਮੈਂ ਗੱਲ ਉਧਰ ਵੀ ਕੀਤੀ ਸੀ, ਮੈਡਮ ਨਾਲ ਵੀ ਗੱਲਬਾਤ ਕੀਤੀ ਸੀ ਕਿ ਕਾਰਪੋਰੇਟ ਸ਼ਬਦ ਸਾਡੇ ਲਈ ਇੱਕ ਵੱਖਰਾ ਸ਼ਬਦ, ਸਾਨੂੰ ਪਤਾ ਨਹੀਂ, ਸਾਡੇ ਆਮ ਲੋਕਾਂ ਨੂੰ ਨਹੀਂ ਪਤਾ ਸੀ।
ਪਤਾ ਨਹੀਂ ਸੀ, ਨਹੀਂ ਸੀ ਪਤਾ
ਅੱਜ ਬੱਚੇ ਬੱਚੇ ਨੂੰ ਪਤਾ ਹੈ ਕਾਰਪੋਰੇਟ ਕੀ ਹੈ। ਅੰਬਾਨੀ ਅਡਾਨੀ, ਚਾਹੇ ਉਹ ਅੰਬਾਨੀ ਅਡਾਨੀ ਦਾ ਨਾਂ ਲੈਂਦੇ ਆ, ਪਰ ਉਹਨੂੰ ਪਤਾ ਕਾਰਪੋਰੇਟ ਲੁੱਟ ਕਰ ਰਿਹਾ
ਕਾਰਪੋਰੇਟ ਲੁੱਟ ਕਰ ਰਿਹਾ। ਸੋ ਇਹੀ ਇੱਕ ਮਸਲਾ ਹੈ, ਵੱਡਾ ਮਸਲਾ ਹੈ। ਮੈਂ ਸਮਝਦਾ ਕਿ ਅੱਜ ਜਿਹੜੇ ਦਿੱਲੀ ਦੇ ਬਾਰਡਰ ਨੇ, ਇਹ ਸਾਡੇ ਲਈ ਕਿਸੇ ਤੀਰਥ ਸਥਾਨ ਤੋਂ ਘੱਟ ਨਹੀਂ, ਕਿਉਂਕਿ ਇੱਥੇ ਰੱਬ ਵਸਦਾ ਲੋਕਾਂ 'ਚ। ਇਹ ਤੀਰਥ ਸਥਾਨ ਤੋਂ ਘੱਟ ਨਹੀਂ। ਅਸੀਂ ਨਾਟਕ ਕਰਦੇ ਸੀ ਫਿਲਮਾਂ ਤੋਂ ਪਹਿਲਾਂ, ਉਹਨਾਂ ਵਿੱਚ ਅਸਗਰ ਬਾਜ਼ਾਰ ਦਾ ਇੱਕ ਨਾਟਕ ਕਰਿਆ ਕਰਦੇ ਸੀ, ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ। ਪਰ ਮੈਂ ਅੱਜ ਕਹਿਣਾ, ਜਿਹਨੇ ਦਿੱਲੀ ਦੇ ਬਾਰਡਰ ਨਹੀਂ ਦੇਖੇ ਉਹ ਪੰਜਾਬ 'ਚ ਜੰਮਿਆ ਹੀ ਨਹੀਂ।
ਪੰਜਾਬ 'ਚ ਜੰਮੇ। ਅਖੇ ਅਗਲਾ ਸਵਾਲ ਹੈ ਮੇਰਾ, ਜਦੋਂ ਦਿੱਲੀ ਨੂੰ ਚਾਲੇ ਪਾਏ ਸੀ ਕਿਸਾਨ ਜਥੇਬੰਦੀਆਂ ਵੱਲੋਂ, ਦਿੱਲੀ ਨੂੰ ਚਾਲੇ ਪਾਏ ਸੀ, ਤਾਂ ਉਦੋਂ ਜਿਹੜੇ ਬਾਰਡਰਾਂ ਨੂੰ ਤੋੜ ਰਹੇ ਨੌਜਵਾਨ, ਜਿਹੜੀ ਨੌਜਵਾਨੀ ਨੂੰ ਇਹ ਕਿਹਾ ਜਾਂਦਾ ਸੀ ਤਾਂ ਨਸ਼ਿਆਂ ਨੇ ਖਾ ਲਈ, ਇਹ ਤਾਂ ਜੀ ਖਤਮ ਹੋ ਗਏ ਆ, ਉੜਦਾ ਪੰਜਾਬ ਹੈ, ਉਹ ਨੌਜਵਾਨੀ ਨੂੰ ਦੇਖ ਕੇ ਕੀ ਯਾਦ ਆਇਆ ਤੁਹਾਨੂੰ? ਤੁਸੀਂ ਦੇਖੇ ਹੀ ਹੋਣਗੇ ਉਹ ਸੀ ਟੀਵੀ ਦੇ ਵਿੱਚ ਜਾਂ ਹੋਰ ਕਿਤੇ, ਕੀ ਯਾਦ ਆ ਰਿਹਾ ਸੀ ਉਹ ਨੌਜਵਾਨੀ ਦੇ ਜਿਹੜੇ ਉਹ ਵੱਡੇ ਵੱਡੇ ਉਹਨਾਂ ਨੇ ਬੰਕਰ ਤੋੜ ਕੇ ਅੱਗੇ ਵੱਧਦੇ ਗਏ?
ਬਿਲਕੁਲ ਬਿਲਕੁਲ, ਅਸੀਂ ਪਹਿਲੇ ਦਿਨ ਉਗਰਾਹਾਂ ਸਾਹਿਬ ਦੇ ਨਾਲ ਉੱਥੋਂ ਲੰਘੇ ਹਾਂ ਖਨੌਰੀ ਬਾਰਡਰ ਤੋਂ, ਕਿਵੇਂ ਟੋਏ ਭਰੇ, ਕਿਵੇਂ ਪੱਥਰ ਭਰੇ ਭਰੇ ਹੋਏ।
ਹਾਂਜੀ
ਮੈਂ ਸਮਝਦਾ ਜਿਹੜੀਆਂ ਸਾਡੀਆਂ ਸਿਆਸਤਾਂ, ਜਿਹੜੀਆਂ ਸਾਡੀ ਰਵਾਇਤੀ ਪਾਰਟੀਆਂ, ਜਦੋਂ ਤੱਕ ਸਾਡੇ ਲੋਕਾਂ ਨੂੰ ਬਦਨਾਮ ਨਹੀਂ ਕਰਦੀਆਂ, ਜਦੋਂ ਤੱਕ ਭਾਈਚਾਰਕ ਸਾਂਝ ਨਹੀਂ ਤੋੜਦੀਆਂ ਆਪਸ 'ਚ, ਉਦੋਂ ਤੱਕ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ।
ਹਾਂਜੀ
ਲੋਕ ਪਾਟੇ ਰਹਿਣਗੇ, ਲੋਕ ਲੜਦੇ ਰਹਿਣਗੇ, ਤਾਂ ਇਹ ਆਪਣਾ ਕੰਮ ਕਰਨ 'ਚ ਕਾਮਯਾਬ ਹੁੰਦੀਆਂ ਨੇ। ਹੁਣ ਸਾਰੀਆਂ ਰਾਜਸੀ ਪਾਰਟੀਆਂ ਨੂੰ ਫਿਕਰ ਲੱਗਿਆ ਹੋਇਆ ਹੈ ਕਿ ਅਸੀਂ ਬਾਈ ਦੇ ਵਿੱਚ ਕੀ ਕਰੀਏ, ਲੋਕਾਂ ਨੂੰ ਕਿਵੇਂ ਲੁਭਾਈਏ, ਲੋਕਾਂ ਨੂੰ ਕਿਵੇਂ ਅਸੀਂ ਆਪਣੇ ਸਕੰਜੇ 'ਚ ਆਪਣੇ ਵੱਲ ਖਿੱਚੀਏ।
ਆਪਦੇ ਵੱਲ ਖਿੱਚ ਗਏ, ਬਿਲਕੁਲ,
ਇਹ ਫਿਕਰ ਲੱਗਿਆ ਕਿਉਂਕਿ ਲੋਕ ਜਿਹੜੇ ਅੱਜ ਇੱਥੇ ਇਕੱਠੇ ਹੋਏ, ਲੱਖਾਂ ਲੋਕ, ਇਹ ਆਪ ਮੁਹਾਰੇ ਇਕੱਠੇ ਹੋਏ ਨੇ, ਬਿਨਾਂ ਕਿਸੇ ਇਹ ਪੈਸੇ ਦੇ ਇਕੱਠੇ ਕੀਤੇ ਹੋਏ ਲੋਕ ਨਹੀਂ, ਆਪਣੇ ਆਪ ਅੰਦਰੋਂ ਜ਼ਮੀਰ ਦੀ ਆਵਾਜ਼ ਤੋਂ ਇਕੱਠੇ ਹੋਏ ਨੇ ਕਿ ਅਸੀਂ ਇਹਨਾਂ ਇਹਨਾਂ ਲੋਕਾਂ ਨੇ ਇਕੱਠੇ ਕਰਨੇ, ਉਹਨੇ ਲੋਕ ਬੋਤਲਾਂ ਦੇ ਕੇ, ਨਸ਼ਾ ਵੰਡ ਕੇ।
ਬੋਤਲਾਂ ਦੇ ਕੇ ਇੱਥੇ ਆਪ ਮੁਹਾਰੇ ਆਇਆ ਇਕੱਠ ਹੈ।
ਅੱਜ ਅੱਜ ਸਭ ਤੋਂ ਬੜਾ ਫਿਕਰ ਲੱਗਿਆ ਹੋਇਆ।
ਹਾਂ, ਜਿਸ ਤਰੀਕੇ ਨਾਲ ਤੁਸੀਂ ਸਿਆਸਤ ਦੀ ਗੱਲ ਕੀਤੀ, ਇਹ ਕਿਤੇ ਨਾ ਕਿਤੇ ਇਸ ਸਿਆਸਤ ਦੇ ਵਿੱਚ ਹੁਣ ਇੱਕ ਚੇਂਜ ਤਾਂ ਜਿਹੜਾ ਅੰਦੋਲਨ ਤੋਂ ਬਾਅਦ ਅੰਦੋਲਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸੇ ਪਾਰਟੀ ਦੇ ਕਿਸੇ ਪੋਲੀਟੀਕਲ ਬੰਦੇ ਨੂੰ ਇੱਥੇ ਐਂਟਰੀ ਨਹੀਂ ਹੈ। ਪੋਲੀਟੀਕਲ ਲੋਕਾਂ ਦੇ ਪੈਰ ਨਹੀਂ ਜੰਮ ਰਹੇ, ਬੜੇ ਢੰਗ ਖੇਡ ਰਹੇ ਆ, ਬਿੱਲ ਪਾੜ ਰਹੇ ਆ, ਅਸੈਂਬਲੀਆਂ ਬੁਲਾ ਕੇ ਵਿਰੋਧ ਕਰ ਰਹੇ ਆ, ਪਰ ਕਿਤੇ ਨਾ ਕਿਤੇ ਕਿਸੇ ਦਾ ਭਰੋਸਾ ਨਹੀਂ ਬੱਝ ਰਿਹਾ। ਤਾਂ ਚੇਂਜ ਆਏਗਾ, ਰਾਜਨੀਤੀ ਦੇ ਵਿੱਚ ਵੀ ਚੇਂਜ ਆਏਗਾ।
ਬਿਲਕੁਲ ਜੀ, ਸਭ ਤੋਂ ਵੱਡਾ ਪੰਜਾਬ ਨੂੰ ਇਹ ਵੀ ਫਾਇਦਾ ਹੋਣਾ ਇੱਕ ਕਿ ਸਾਡੇ ਇਹਨਾਂ ਅੰਦੋਲਨਾਂ, ਇਹਨਾਂ ਘੋਲਾਂ ਦੇ ਵਿੱਚੋਂ ਸਾਡੀ ਨੌਜਵਾਨੀ ਨੇ ਅਗਵਾਈ ਕਰਕੇ ਅੱਗੇ ਨਿਕਲਣਾ, ਸਾਡੇ ਨੌਜਵਾਨ ਆਗੂਆਂ ਨੇ ਅੱਗੇ ਆਉਣਾ। ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਇਮਾਨਦਾਰ ਮੁੰਡੇ ਨੇ, ਇਹਨਾਂ ਸੰਘਰਸ਼ਾਂ ਚੋਂ ਨਿਕਲੇ ਮੁੰਡੇ ਨੇ, ਉਹਨਾਂ ਨੇ ਆ ਕੇ ਆਉਣ ਵਾਲੇ ਟਾਈਮ ਸਾਡੇ ਸਮਾਜ ਦੀ ਅਗਵਾਈ ਕਰਨੀ ਹੈ। ਬਹੁਤ ਚੰਗੀ ਗੱਲ ਹੋਊਗੀ।
ਅਸੀਂ ਦੇਖ ਰਹੇ ਹਾਂ ਕਿ ਮੀਟਿੰਗਾਂ ਕਿਸਾਨ ਜਥੇਬੰਦੀਆਂ ਨਾਲ ਬੁਲਾ ਲਈਆਂ ਜਾਂਦੀਆਂ, ਮੀਟਿੰਗਾਂ ਦੇ ਵਿੱਚ ਫਿਰ ਉਹੀ ਸਮਝਾਇਆ ਜਾਂਦਾ ਬਿੱਲ ਚੰਗੇ ਆ, ਬਿੱਲ ਚੰਗੇ ਆ, ਬਿੱਲ ਵਧੀਆ। ਹੁਣ ਦੋ ਸਰਕਾਰ ਕਹਿ ਰਹੀ ਹੈ ਕਿ ਪੰਜਾਹ ਪਰਸੈਂਟ ਗੱਲਬਾਤ ਹੋ ਗਈ। ਉਹ ਦੋ ਬਿੱਲ ਉਹ ਹੈ ਜਿਹੜਾ ਕਿ ਇੱਕ ਪਰਾਲੀ ਐਕਟ ਹੈ ਤੇ ਇੱਕ ਬਿਜਲੀ ਐਕਟ ਦੋ ਹਜ਼ਾਰ ਵੀਹ ਆਉਣਾ ਜਿਹੜਾ।
ਦੇਖੋ, ਕੁਝ ਵੀ ਗੱਲ ਨਹੀਂ, ਉਹ ਤਾਂ ਸਿਰਫ ਨਾ ਜਿਵੇਂ ਨਾ ਆਪਾਂ ਕਈ ਵਾਰ ਪੈਨਸਲੀਨ ਦਾ ਟੀਕਾ ਲਾਉਂਦੇ ਆ, ਪਹਿਲਾਂ ਚੈੱਕ ਕਰਦੇ ਆ ਵੀ ਰਿਐਕਸ਼ਨ ਤਾਂ ਨਹੀਂ ਕਰਦਾ।
ਹਾਂਜੀ, ਚੈੱਕ ਕਰਦੇ ਆ। ਹਾਂਜੀ,
ਇਹ ਉਹ ਕੰਮ ਹੈ, ਇਹ ਹਜੇ ਸਾਨੂੰ ਚੈੱਕ ਕਰ ਰਹੇ ਨੇ ਵੀ ਇਹ ਕਿੱਥੇ ਖੜ ਸਕਦੇ ਨੇ, ਇਹ ਇਹਨਾਂ ਦਾ ਕਿੰਨਾ ਕੁ ਸਬਰ ਹੈ। ਇਹ ਸਬਰ ਚੈੱਕ ਕਰਨ ਲੱਗੇ ਹੋਏ, ਹੋਰ ਕੁਝ ਨਹੀਂ। ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਵੀ ਆਹ ਕਰ ਲਓ ਜੀ, ਅਮੈਂਡਮੈਂਟ ਕਰ ਲਓ, ਉਹ ਕਰ ਲਓ।
ਸਬਰ ਪਰਖ ਰਿਹਾ
ਜਦੋਂ ਕਲੀਅਰ ਹੈ, ਜਦੋਂ ਬੰਦਿਆਂ ਨੇ ਮੂੰਹਾਂ ਤੇ ਉਂਗਲੀ ਰੱਖ ਕੇ ਯੈਸ ਔਰ ਨੋ ਕਹਿਤਾ ਕਿ ਹਾਂ ਜਾਂ ਨਾ ਜਵਾਬ ਦਿਓ, ਫਿਰ ਉਹਦੇ ਪਿੱਛੇ ਕੀ ਬਚਦਾ ਪਿੱਛੇ? ਪਹਿਲਾਂ ਇਹ ਮੰਨੇ ਨਹੀਂ, ਪਹਿਲਾਂ ਇਹ ਕਹੀ ਗਏ ਕਿ ਜੀ ਇਹ ਬਿੱਲ ਤੁਹਾਡੇ ਫਾਇਦੇਮੰਦ ਨੇ। ਕਿਸੇ ਖੇਤੀ ਮਾਹਰ ਨਾਲ ਸਲਾਹ ਨਹੀਂ ਕੀਤੀ ਗਈ, ਕਿਸੇ ਖੇਤੀ ਮਾਹਰ ਨੇ ਨਹੀਂ ਕਿਹਾ। ਉਹ ਬੰਦੇ ਕਹਿ ਰਹੇ ਨੇ ਜਿਨ੍ਹਾਂ ਦਾ ਖੇਤੀ ਨਾਲ ਦੂਰ ਮੀਲਾਂ ਤੱਕ ਕੋਈ ਵਾਸਤਾ ਨਹੀਂ ਹੈ, ਜਿਨ੍ਹਾਂ ਨੂੰ ਖੇਤੀ ਬਾਰੇ ਕੋਈ ਪਤਾ ਨਹੀਂ।
ਨਾ ਤਾਂ ਨਹੀਂ ਹੈ ਜਮੀ, ਪਤਾ ਹੀ ਨਹੀਂ ਗਾ।
ਆਹ ਇੱਥੇ ਬਾਰਾਂ ਚੌਦਾਂ ਲੱਖ ਬੰਦਾ ਬੈਠਾ ਹੈ, ਇਹ ਖੇਤੀ ਕਰਨ ਵਾਲਾ ਹੈ।
ਹਾਂਜੀ, ਬਿਲਕੁਲ
ਇਹਨਾਂ ਨੂੰ ਦੱਸੋ ਫਿਰ ਆ ਕੇ, ਇਹਨਾਂ ਨੂੰ ਸਮਝਾਓ ਆ ਕੇ ਤੁਸੀਂ ਵੀ ਆਹ ਬਿੱਲ।
ਸਮਝਾਓ, ਸਹੀ ਹੈ, ਬਿਲਕੁਲ।
ਉਹ ਯਾਰ, ਅਸੀਂ ਉਹ ਲੋਕ ਆ, ਸਾਡੇ ਬਾਪ ਦਾਦੇ ਪੁਰਖੇ ਸਾਨੂੰ ਖੇਤੀ ਸਿਖਾਈ ਨਹੀਂ ਕਿਸੇ ਨੇ।
ਹਾਂਜੀ,
ਜਦੋਂ ਅਸੀਂ ਜੰਮੇ, ਸੋਝੀ ਸੰਭਲੀ, ਸਾਡੇ ਘਰਾਂ 'ਚ ਗੱਲਾਂ ਹੁੰਦੀਆਂ ਸੀ, ਅੱਜ ਖੇਤ ਵਾਹੁਣਾ, ਅੱਜ ਸੁਹਾਗਾ ਦੇਣਾ, ਅੱਜ ਬੀਜ ਪਾਉਣਾ, ਸਪਰੇਅ ਕਰਨੀ, ਰੇਹ ਕਰਨੀ। ਅਸੀਂ ਤਾਂ ਐ ਸੁਣ ਸੁਣ ਕੇ ਸਿੱਖ ਗਏ, ਸਾਡੇ ਤਾਂ ਖੂਨ 'ਚ ਬਸੀ ਹੋਈ ਖੇਤੀ।
ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇਹ ਲੋਕ ਜਿਨ੍ਹਾਂ ਨੇ ਇੱਕ ਬਿੱਲ ਪੜ੍ਹਿਆ, ਬਿੱਲ ਪੜ੍ਹ ਕੇ ਸਾਨੂੰ ਫਾਇਦਾ ਦੱਸਣ ਲੱਗੇ। ਅਸੀਂ ਉਹ ਬੰਦੇ ਆ, ਸਾਡੇ ਬਾਪ ਦਾਦੇ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ, ਜਿਨ੍ਹਾਂ ਨੇ ਹਰਿਆਣੇ ਤੇ ਪੰਜਾਬ ਨੇ ਆਪਣਾ ਵੱਡਾ ਹਿੱਸਾ ਖੇਤੀ ਪੂਲ 'ਚ ਪਾਇਆ, ਤੇ ਸਾਨੂੰ ਫਾਇਦੇ ਇਹ ਦੱਸ ਰਹੇ ਨੇ।
ਜਦੋਂ ਲੋੜ ਸੀ ਦੇਸ਼ ਨੂੰ ਅਨਾਜ ਦੀ,
ਫਾਇਦੇ ਸਾਨੂੰ ਪਤਾ ਕਿ ਇਹਨਾਂ ਨੂੰ ਪਤਾ?
ਇਹ ਸਵਾਲ ਤਾਂ ਇਹਨੂੰ ਕਰਨਾ ਬਣਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਅਸੀਂ ਇੱਕ ਹੋਰ ਦੇਖਿਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਜਿਹੜੀ ਅਗਵਾਈ ਹੈ, ਕਿਸਾਨ ਜਥੇਬੰਦੀਆਂ ਚਾਹੇ ਪੰਜਾਬ ਤੋਂ ਹੋਵੇ, ਸਟੈਪ ਬਾਏ ਸਟੈਪ ਰੇਲ ਰੋਕੋ ਧਰਨੇ, ਟੋਲ ਪਲਾਜ਼ੇ ਬੰਦ ਕਰਨੇ, ਮਾਲ ਦਾ ਵਿਰੋਧ ਕਰਨਾ, ਵੱਖੋ ਵੱਖਰੇ ਸਮੇਂ ਤੇ ਜੇਕਰ ਉਹਨਾਂ ਨੂੰ ਲੱਗਿਆ ਕਿ ਕਦਮ ਅੱਗੇ ਵਧਾਉਣਾ ਤਾਂ ਕਦਮ ਅੱਗੇ ਵਧਾਉਂਦੇ ਰਹੇ ਆ। ਜਿੱਥੇ ਉਹਨਾਂ ਨੂੰ ਲੱਗਿਆ ਕਿ ਰੇਲ ਰੇਲਾਂ ਤੋਂ ਪਟੜੀਆਂ ਤੋਂ ਉੱਠਣਾ ਪੈਣਾ ਤਾਂ ਪਿੱਛੇ ਵੀ ਉੱਠਦੇ ਰਹੇ ਆ। ਉਹ ਬਾਰਡਰ ਤੋੜਦੇ ਵੀ ਰਹੇ ਆ ਤੇ ਜਿੱਥੇ ਬਾਰਡਰਾਂ ਤੇ ਆ ਕੇ ਬਹਿਣਾ ਪਿਆ ਉਹ ਬੈਠੇ ਵੀ ਆ। ਅੱਜ ਵੀ ਜੇ ਕਿਸਾਨ ਜਥੇਬੰਦੀਆਂ ਨੂੰ ਸਰਕਾਰ ਵੱਲੋਂ ਕਿਹਾ ਕਿ ਤੁਸੀਂ ਸਮਾਂ ਤੈਅ ਕਰੋ, ਤੁਸੀਂ ਮੀਟਿੰਗ ਦਾ ਸਥਾਨ ਤੈਅ ਕਰੋ, ਤਾਂ ਕਿਸਾਨ ਜਥੇਬੰਦੀਆਂ ਨੇ ਉਨੱਤੀ ਤਰੀਕ ਦਿੱਤੀ। ਸਰਕਾਰ ਨੇ ਫਿਰ ਕਹਿ ਦਿੱਤਾ ਕਿ ਤੀਹ ਤਰੀਕ ਨੂੰ ਮੀਟਿੰਗ, ਕਿਸਾਨ ਜਥੇਬੰਦੀਆਂ ਫਿਰ ਵੀ ਉਸ ਤੇ। ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਸਹਿਣਸ਼ੀਲਤਾ ਜਾਂ ਅਗਵਾਈ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਇਹ ਇੱਕ ਤਰੀਕਾ ਹੈ ਘੋਲ ਲੜਨ ਦਾ। ਸੋ ਇਹ ਉਹ ਲੋਕ ਨੇ ਜਿਨ੍ਹਾਂ ਨੇ ਦੁਨੀਆ ਦੇ ਘੋਲਾਂ ਨੂੰ ਵਾਚਿਆ।
ਵਾਚਿਆ
ਸਾਡੇ ਬੰਦੇ ਪੜ੍ਹਨਾ, ਇਤਿਹਾਸ ਪੜ੍ਹਨ ਵਾਲੇ ਬੰਦੇ ਨੇ ਜਿਨ੍ਹਾਂ ਨੇ ਦੁਨੀਆ ਦੇ ਇਤਿਹਾਸ ਦੇਖ ਕੇ ਦੁਨੀਆ ਦੇ ਵੱਡੇ ਵੱਡੇ ਘੋਲ ਕਿਵੇਂ ਲੜੇ ਗਏ, ਸਬਰਾਂ ਦੀ ਜਿੱਤ ਹੋਈ ਹੈ, ਸਬਰਾਂ ਦੇ ਨਾਲ ਲੜਾਈਆਂ ਕਿਵੇਂ ਲੜੀਆਂ ਜਾਂਦੀਆਂ ਨੇ। ਮੈਂ ਸਮਝਦਾ ਇਹ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ ਇੰਨੇ ਲੋਕਾਂ ਦੀ ਅਗਵਾਈ ਕਰਨਾ। ਲੋਕਾਂ ਨੂੰ, ਹਰ ਬੰਦੇ ਨੇ ਆਪਣੀ ਸਹੂਲਤ ਦੇ ਮੁਤਾਬਕ ਘਰ ਬਣਾਇਆ ਹੋਇਆ, ਕਿਸੇ ਨੇ ਬੜਾ, ਕਿਸੇ ਨੇ ਛੋਟਾ। ਅੱਜ ਉਹਨਾਂ ਨੂੰ ਘਰਾਂ ਚੋਂ ਕੱਢ ਕੇ ਸੜਕਾਂ ਤੇ ਬਿਠਾਉ ਬਿਠਾਉਣਾ ਇਹ ਸੌਖੀ ਗੱਲ ਨਹੀਂ ਹੈ।
ਬਿਠਾਉਣਾ ਸੌਖੀ ਗੱਲ।
ਫਿਰ ਲੋਕਾਂ ਦੀ ਇਹ ਵੀ ਜ਼ਿੰਮੇਵਾਰੀ ਲੈਣੀ ਕਿ ਤੁਸੀਂ ਘਰੋਂ ਅਸੀਂ ਲਿਆਉਂਦੇ ਹਾਂ, ਤੁਸੀਂ ਵਾਪਸ ਵੀ ਕਰਨੇ ਆ, ਘਰਾਂ ਨੂੰ ਭੇਜਣੇ ਆ।
ਹੂੰ ਬਿਲਕੁਲ ਬਿਲਕੁਲ।
ਸੋ ਜਿੰਨੇ ਬੰਦੇ ਸ਼ਹੀਦ ਹੋ ਗਏ, ਲੋਕ ਤਾਂ ਇਹਦੇ ਗਲ ਪੈ ਜਾਂਦੇ, ਤੁਸੀਂ ਕੀ ਕਰਵਾ, ਤੁਹਾਡੇ ਬੰਦੇ ਮਰਵਾਤੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸੋ ਮੇਰਾ ਮਤਲਬ ਕਹਿਣ ਦਾ ਇਹ ਸਾਡੀ ਬੜੀ ਸੂਝ-ਬੂਝ ਨਾਲ ਕੰਮ ਲਿਆ ਜਾ ਰਿਹਾ ਹੈ ਕਿਉਂਕਿ ਇਹ ਲੋਕ ਅੰਦੋਲਨ ਹੈ, ਜਨ ਜਿਹਨੂੰ ਅੰਦੋਲਨ ਕਹਿੰਦੇ ਆ।
ਬਿਲਕੁਲ, ਜਨ ਅੰਦੋਲਨ ਕਿਹਾ ਜਾਂਦਾ ਜਿਹਨੂੰ, ਲੋਕ ਲਹਿਰ ਕਿਹਾ।
ਇਹਦੇ ਵਿੱਚ ਜਿਹੜਾ ਆਮ ਆਮ ਲੋਕ ਹੈ ਉਹਨੂੰ ਕੋਈ ਤਕਲੀਫ ਨਾ ਹੋਵੇ, ਖਿਆਲ ਰੱਖਣਾ ਪੈਂਦਾ ਕਿ ਆਮ ਕੋਈ ਮਜ਼ਦੂਰ ਹੈ, ਕੋਈ ਦਿਹਾੜੀਦਾਰ ਬੰਦਾ ਹੈ, ਕੋਈ ਨੌਕਰੀ ਪੇਸ਼ਾ ਬੰਦਾ ਹੈ, ਉਹਨੂੰ ਕੋਈ ਦਿੱਕਤ ਨਾ ਆਵੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸਾਡੀ ਲੜਾਈ ਤਾਂ ਲੋਕਾਂ ਨਾਲ ਥੋੜੀ ਹੈ, ਸਾਡੀ ਲੜਾਈ ਤਾਂ ਸਰਕਾਰ ਨਾਲ ਹੈ, ਸੈਂਟਰ ਨਾਲ ਹੈ ਸਾਡੀ ਲੜਾਈ, ਸਾਡੀ ਆਮ ਲੋਕਾਂ ਨਾਲ ਕੋਈ ਲੜਾਈ ਨਹੀਂ।
ਸਰਕਾਰ ਨਾਲ, ਸੈਂਟਰ ਨਾਲ ਆ।
ਫਿਰ ਇਹ ਇਸ ਕਰਕੇ ਸਾਨੂੰ ਪਬਲਿਕ ਸੇਵਾਵਾਂ ਦਾ ਖਿਆਲ ਰੱਖਣਾ ਪੈਂਦਾ।
ਬਿਲਕੁਲ, ਪਬਲਿਕ ਨਾਲ ਕਰਨੀ ਹੈ। ਸਹੀ ਹੈ, ਖਿਆਲ ਰੱਖਣਾ ਪੈਂਦਾ। ਜਿਸ ਤਰੀਕੇ ਨਾਲ ਪੰਜਾਬ ਦੇ ਇੱਕ ਭਾਜਪਾ ਮੰਤਰੀ ਹੈ, ਸਾਬਕਾ ਮੰਤਰੀ ਭਾਜਪਾ ਦੇ ਤੀਕਸ਼ਣ ਸੂਦ, ਉਹਨਾਂ ਵੱਲੋਂ ਇੱਕ ਵਿਵਾਦਿਤ ਬਿਆਨ ਆਇਆ ਕਿ ਜਿਹੜੇ ਕਿਸਾਨ ਆ ਉਹ ਤਾਂ ਬਾਰਡਰਾਂ ਤੇ ਪਿਕਨਿਕ ਮਨਾਉਣ ਜਾ ਰਹੇ ਆ। ਕੀ ਉਹਦੇ ਬਿਆਨ ਦੇ ਵਿੱਚ ਤਰਕ ਮੰਨਦੇ ਹੋ ਤੁਸੀਂ?
ਤਰਕ ਮੰਨਦੇ ਆ ਵੀ ਉਹਨਾਂ ਨੂੰ ਫਿਰ ਆਪ ਪਿਕਨਿਕ ਮਨਾਉਣੀ ਦੇਖਣੀ ਦੇਖਣੀ ਚਾਹੀਦੀ ਆ ਕੇ, ਉਹ ਦੋ ਰਾਤਾਂ ਇੱਥੇ ਕੱਟਣ, ਉਹ ਪੋਹ ਦੀਆਂ ਟਰਾਲੀਆਂ 'ਚ ਸੌਣ, ਪਤਾ ਲੱਗੇ ਪਿਕਨਿਕ ਹੁੰਦੀ ਕੀ ਉਹਨਾਂ ਨੂੰ।
ਹਾਂਜੀ,
ਸੋ ਇਹ ਗੱਲ ਹੈ, ਇਹ ਨਾ ਕਿਸੇ ਬਾਰੇ ਗੱਲ ਕਰ ਦੇਣੀ ਬਹੁਤ ਸੌਖੀ ਹੈ।
ਸੌਖੀ ਹੈ,
ਅੱਜ ਲੋਕ ਉਹ ਜਿਹੜੇ ਤੁਸੀਂ ਗੱਲ ਕਰਦੇ ਹੋ, ਉਹ ਲੋਕ ਆਪਣੇ ਘਰਾਂ ਦੇ ਵਿੱਚ ਵੀ ਰਜਾਈਆਂ ਦੇ ਨੇੜੇ ਵੀ ਹੀਟਰ ਲਾਈ ਬੈਠੇ ਨੇ।
ਹੀਟਰ ਲਾਈ ਬੈਠੇ ਆ
ਸੋ ਇਹ ਸਾਡੇ ਬੰਦੇ ਅੱਜ ਕੰਬਲਾਂ 'ਚ ਪੈਂਦੇ ਨੇ, ਇੱਥੇ ਇੱਥੇ ਸੜਕਾਂ ਤੇ ਨਹਾਉਂਦੇ ਨੇ, ਸੜਕਾਂ ਤੇ ਰੋਟੀਆਂ ਖਾਂਦੇ ਨੇ, ਪਕਾਉਂਦੇ ਨੇ। ਇਹ ਲੋਕ ਆਏ ਨਹੀਂ, ਉਹ ਤਾਂ ਜਦੋਂ ਕੋਈ ਬਹਿੰਦੇ ਨੇ ਨਾ ਵੀ ਅਸੀਂ ਬੈਠੇ ਆ, ਉਹ ਬਹਿੰਦੇ ਆਪਣੇ ਲਈ, ਵੋਟਾਂ ਲਈ। ਇਹ ਲੋਕਾਈ ਲਈ ਬੈਠੇ ਨੇ, ਲੋਕ ਟੋਟੈਲਿਟੀ ਲਈ ਬੈਠੇ ਨੇ ਕਿ ਸਭ ਦਾ ਭਲਾ ਹੋਵੇ।
ਲੋਕਾਂ ਲਈ। ਬਿਲਕੁਲ,
ਨਹੀਂ ਤਾਂ ਪੰਜਾਬ ਤੇ ਹਰਿਆਣਾ ਇਹ ਕਹਿੰਦਾ ਕਿ ਸਾਡੇ ਸਾਡੇ ਸਟੇਟ ਬਿੱਲ ਲਾਗੂ ਨਾ ਕਰੋ, ਬਾਕੀਆਂ ਨੂੰ ਕਰ ਦਿਓ। ਅੱਜ ਸਾਡੇ ਆਗੂ ਸਾਹਿਬਾਨਾਂ ਨੇ ਪੂਰੀ ਦੁਨੀਆ ਦੀ ਗੱਲ ਕੀਤੀ ਹੈ, ਪੂਰੇ ਮੁਲਕ ਦੀ ਗੱਲ ਕੀਤੀ ਹੈ ਕਿ ਸਾਰੇ ਮੁਲਕ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ।
ਪੂਰੀ ਦੁਨੀਆ ਦੇ। ਬਿਲਕੁਲ ਬਿਲਕੁਲ ਬਿਲਕੁਲ
ਸੋ ਇਹ ਗੱਲ ਹੈ, ਇਹ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਨੇ, ਇਹ ਸਰਬੱਤ ਦੇ ਭਲੇ ਨਾਲ ਚੱਲਣ ਵਾਲੇ ਲੋਕ ਨੇ।
ਬਿਲਕੁਲ।
ਇਹ ਜਿਹੜੇ ਮੈਂ ਕਹਿੰਦਾ ਬਹੁਤ ਵੱਡੀ ਬੇਵਕੂਫੀ ਹੈ ਵੀ ਐਡੇ ਐਡੇ ਅਹੁਦਿਆਂ ਤੇ ਰਹਿ ਕੇ ਤੁਸੀਂ ਨਾ ਮਾਰੇ ਗਲਤ ਗੱਲਾਂ ਬੋਲ ਰਹੇ ਹੋ ਕਿ ਪਿਕਨਿਕ ਮਨਾਉਣ ਜਾਂਦੇ ਨੇ। ਇਹ ਪਿਕਨਿਕ ਨਾ ਦੇਖੋ ਮਨਾ ਕੇ, ਇਹ ਤਾਂ ਸਾਡੇ ਲੋਕਾਂ ਦਾ ਭਾਈਚਾਰਾ ਹੈ ਜਿਹੜੇ ਬਦਾਮਾਂ ਦੇ ਲੰਗਰ ਲਾਉਂਦੇ ਨੇ, ਪੀਜ਼ਿਆਂ ਦੇ ਲੰਗਰ ਲਾਉਂਦੇ ਨੇ, ਜਿਹੜੇ ਲੋਕ ਹੋਰ ਖੂਬ ਮੇਵਿਆਂ ਦੇ ਲੰਗਰ ਲਾਉਂਦੇ ਨੇ ਇੱਥੇ ਆ ਕੇ, ਕੋਈ ਜਲੇਬੀਆਂ ਦਾ, ਕੋਈ ਫਰੂਟਾਂ ਦਾ ਲੰਗਰ ਲਾਉਂਦਾ, ਮਤਲਬ ਕੇਰਲਾ ਤੋਂ ਅਨਾਨਾਸ ਦਾ ਟਰੱਕ ਆ ਜਾਂਦਾ।
ਬਿਲਕੁਲ ਬਿਲਕੁਲ, ਅਨਾਨਾਸ ਦਾ ਟਰੱਕ, ਸਹੀ ਹੈ,
ਇਹ ਵੱਡੀਆਂ ਗੱਲਾਂ ਨੇ। ਇਹ ਇੱਕ ਕੋਈ ਲੋਕ ਅੰਦੋਲਨ, ਲੋਕਾਂ ਦੇ ਦਿਲ ਜਿੱਤੇ ਹੋਏ ਨੇ, ਇਹ ਤਾਂ ਹੁੰਦਾ।
ਬਿਲਕੁਲ
ਇਹ ਬੰਦੇ ਕਿਸੇ ਆਮ ਬੰਦੇ ਤੋਂ ਪਾਣੀ ਮੰਗਾ ਕੇ ਦਿਖਾ ਦੇਣ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਦੋ ਹਜ਼ਾਰ ਬਾਈ ਆ ਜਾਣਾ, ਉਹਨਾਂ ਨੂੰ ਪਤਾ ਲੱਗਣਾ ਵੀ ਪਿਕਨਿਕ ਕੌਣ ਮਨਾਉਂਦੇ ਨੇ।
ਪਿਕਨਿਕ,
ਇਹਨਾਂ ਨੇ ਸਾਡੇ ਤੇ ਵਾਟਰ ਕੈਨਨ ਯੂਜ਼ ਕੀਤੀਆਂ, ਕੋਈ ਗੱਲ ਨਹੀਂ, ਸਾਡੇ ਕੋਲ ਕਿਹੜਾ ਟਿਊਬਵੈੱਲ ਮੁੱਕ ਗਏ, ਆਉਣ ਦੋ ਪਿੰਡਾਂ 'ਚ ਵੜਨ ਦੋ ਇਹਨਾਂ ਨੂੰ, ਫਿਰ ਇਹੀ ਹਾਲ ਹੋਣਾ ਇਹਨਾਂ ਦਾ।
ਬਿਲਕੁਲ ਬਿਲਕੁਲ ਬਿਲਕੁਲ,
ਇਹ ਕੌਮ ਐਸੀ ਕੌਮ ਹੈ, ਪੰਜਾਬੀ ਐਸੇ ਲੋਕ ਨੇ ਜਿਹੜੇ ਹਮੇਸ਼ਾ ਨਿਉਂਦਾ ਵਧਾ ਕੇ ਮੋੜਦੇ ਰਹੇ ਨੇ।
ਹਾਂਜੀ,
ਹਾਂ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਰੌਣੀ ਸਾਹਿਬ। ਇਹ ਸਨ ਮਲਕੀਤ ਰੌਣੀ ਜੀ, ਜਿਨ੍ਹਾਂ ਨੇ ਹਰ ਗੱਲ ਦਾ ਬੜੀ ਵਧੀਆ ਤਰੀਕੇ ਨਾਲ ਜਵਾਬ ਦਿੱਤਾ। ਨਾਲ ਹੀ ਉਹਨਾਂ ਜਿਹੜੇ ਤੀਕਸ਼ਣ ਸੂਦ ਜੀ, ਜੋ ਕਿ ਸਾਬਕਾ ਮੰਤਰੀ ਨੇ ਭਾਜਪਾ ਦੇ, ਉਹਨਾਂ ਵੱਲੋਂ ਦਿੱਤਾ ਜਿਹੜਾ ਬਿਆਨ ਗਿਆ ਸੀ ਕਿ ਕਿਸਾਨ ਪਿਕਨਿਕ ਮਨਾਉਣ ਆਉਂਦੇ ਨੇ, ਤਾਂ ਉਹਨਾਂ ਕਿਹਾ ਕਿ ਇਹਨਾਂ ਬਾਰਡਰਾਂ ਦੇ ਅੱਗੇ ਆ ਕੇ ਦੋ ਦਿਨ ਉਹ ਵੀ ਪਿਕਨਿਕ ਮਨਾ ਕੇ ਜਾਣ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿਸਾਨਾਂ ਦਾ ਦਰਦ ਕੀ ਹੈ। ਨਾਲ ਹੀ ਉਹਨਾਂ ਕਿਹਾ ਕਿ ਜਿਹੜੇ ਪੰਜਾਬੀ ਨੌਜਵਾਨ ਹੈ, ਪੰਜਾਬੀ ਲੋਕ ਹੈ, ਉਹ ਆਪਣਾ ਇਤਿਹਾਸ ਦੁਹਰਾ ਰਹੇ ਨੇ, ਉਹਨਾਂ ਨੇ ਇਤਿਹਾਸ ਪੜ੍ਹਿਆ ਹੋਇਆ। ਇਹਨਾਂ ਸੜਕਾਂ ਦੇ ਉੱਤੋਂ ਹੀ ਉਹਨਾਂ ਦੇ ਜਿਹੜੇ ਗੁਰੂ ਸਾਹਿਬਾਨ, ਜਿਹੜੇ ਉਹਨਾਂ ਦੇ ਜਿਹੜੇ ਕਹਿ ਦਈਏ ਮਾਰਗਦਰਸ਼ਕ, ਇਹਨਾਂ ਸੜਕਾਂ ਦੇ ਉੱਪਰ ਦੀ ਲੰਘਿਆ ਤੇ ਅੱਜ ਉਹਨਾਂ ਸੜਕਾਂ ਉੱਪਰ ਹੀ ਉਹ ਡਟੇ ਹੋਏ ਆ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ Maninderjit Sidhu, on air, Singhu border.